ਪੰਜਾਬ ਦੇ ਹਰ ਖੇਤ ਵਿੱਚ ਨਹਿਰੀ ਪਾਣੀ ਪਹੁੰਚਾਉਣ ਦੇ ਮੰਤਵ ਦੇ ਨਾਲ ਪੰਜਾਬ ਸਰਕਾਰ ਵੱਲੋਂ ਅੰਡਰਗਰਾਊਂਡ ਪਾਈਪਲਾਈਨ ਪਵਾਈ ਜਾ ਰਹੀ ਹੈ, ਜਿਸ ਨਾਲ ਕਿ ਹਰ ਖੇਤ ਵਿੱਚ ਨਹਿਰੀ ਪਾਣੀ ਦੀ ਪਹੁੰਚ ਆਸਾਨ ਹੋ ਜਾਵੇਗੀ। ਇਸ ਦੇ ਚੱਲਦੇ ਹੀ ਸੰਗਰੂਰ ਦੇ ਲਹਿਰਾ ਗਾਗਾ ਵਿਖੇ ਕੈਬਨਿਟ ਮੰਤਰੀ ਵਰਿੰਦਰ ਗੋਇਲ ਵੱਲੋਂ 6 ਕਰੋੜ 88 ਲੱਖ ਦੀ ਲਾਗਤ ਨਾਲ ਅੰਡਰਗਰਾਊਂਡ ਪਾਈਪਲਾਈਨ ਦੇ ਕੰਮ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਵਰਿੰਦਰ ਗੋਇਲ ਨੇ ਕਿਹਾ ਕਿ 6 ਕਰੋੜ 88 ਲੱਖ ਰੁਪਏ ਦੀ ਲਾਗਤ ਨਾਲ ਇਹ ਅੰਡਰਗਰਾਊਂਡ ਪਾਈਪਲਾਈਨ ਲਹਿਰਾ ਗਾਗਾ ਹਲਕੇ ਦੇ ਕਈ ਪਿੰਡਾਂ ਨੂੰ ਨਹਿਰੀ ਪਾਣੀ ਮੁਹੱਈਆ ਕਰਾਵੇਗੀ। ਇਸ ਨਾਲ ਕਿਸਾਨੀ ਦਾ ਪੱਧਰ ਵੀ ਉੱਚਾ ਹੋਵੇਗਾ ਅਤੇ ਕਿਸਾਨਾਂ ਦਾ ਜੀਵਨ ਵੀ ਖੁਸ਼ਹਾਲ ਹੋਵੇਗਾ। ਵਰਿੰਦਰ ਗੋਇਲ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਕੇਂਦਰ ਸਰਕਾਰ ਕਿਸਾਨ ਵਿਰੋਧੀ ਹੈ ਅਤੇ ਕਿਸਾਨੀ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ, ਜਿਸ ਦੇ ਚੱਲਦੇ ਹੀ ਕਿਸਾਨਾਂ ਦੇ ਇਸ ਅੰਦੋਲਨ ਨੂੰ ਕੇਂਦਰ ਸਰਕਾਰ ਵੱਲੋਂ ਅਣਦੇਖਿਆ ਕੀਤਾ ਜਾ ਰਿਹਾ ਹੈ। ਵਰਿੰਦਰ ਗੋਇਲ ਨੇ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨ ਹਿਤੈਸ਼ੀ ਹੈ ਅਤੇ ਕਿਸਾਨਾਂ ਦੇ ਲਈ ਹੀ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਇਸ ਅੰਡਰਗਰਾਊਂਡ ਪਾਈਪਲਾਈਨ ਦੇ ਪ੍ਰੋਜੈਕਟ ਨਾਲ ਜਿੱਥੇ ਲਹਿਰਾ ਗਾਗਾ ਦੇ ਕਈ ਪਿੰਡਾਂ ਵਿੱਚ ਕਿਸਾਨੀ ਵਿੱਚ ਨਵੀਂ ਕ੍ਰਾਂਤੀ ਆਵੇਗੀ, ਉੱਥੇ ਹੀ ਕਿਸਾਨਾਂ ਨੂੰ ਆਸਾਨੀ ਦੇ ਨਾਲ ਨਹਿਰੀ ਪਾਣੀ ਮਿਲੇਗਾ ਅਤੇ ਉਹ ਆਪਣੇ ਖੇਤਾਂ ਦੀ ਸਿੰਚਾਈ ਵੀ ਵਧੀਆ ਤਰੀਕੇ ਨਾਲ ਕਰ ਸਕਣਗੇ।
ਦੇਖੋ, ਅੱਜ ਪਿੰਡ ਘੋੜੇ ਨਬ ਦੇ ਵਿੱਚ 6 ਕਰੋੜ 88 ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਜੋ ਅੰਡਰਗਰਾਉਂਡ ਪਾਈਪ ਪੈਣੇ ਸੀ, ਉਹਦਾ ਨੀਂਹ ਪੱਥਰ ਰੱਖਿਆ ਤੇ ਨੀਂਹ ਪੱਥਰ ਨਹੀਂ ਰੱਖਿਆ, ਨਾਲ ਉਹਨਾਂ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਾਤਾ। ਤੇ ਇਸ ਦੇ ਨਾਲ 28 ਕਿਲੋਮੀਟਰ ਲੰਬੀ ਪਾਈਪਲਾਈਨ ਪੈਣੀ ਹੈ ਤੇ 2085 ਏਕੜ ਰਕਬੇ ਨੂੰ ਇਹਦੇ ਨਾਲ ਪਾਣੀ ਲੱਗੂਗਾ। ਇਹ ਪਿੰਡ ਘੋੜੇ ਨਬ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਤੇ ਜਿਹੜੀ ਹੁਣ ਪੂਰੀ ਹੋਣ ਜਾ ਰਹੀ ਹੈ। ਇਸ ਤੋਂ ਬਾਅਦ ਇੱਕ ਇਹਨਾਂ ਦਾ ਮੋਗਾ ਰਹਿ ਗਿਆ, ਉਹਦੇ ਵਿੱਚ ਵੀ ਅਪ੍ਰੈਲ ਦੇ ਵਿੱਚ ਉਸ ਦਾ ਕੰਮ ਵੀ ਹੈ ਜਿਹੜਾ ਉਹ ਸ਼ੁਰੂ ਕਰਵਾ ਦਿੱਤਾ ਜਾਊਗਾ। ਇਸ ਤੋਂ ਬਿਨਾਂ ਸਾਰੇ ਪੰਜਾਬ ਦੇ ਵਿੱਚ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ, ਕਿਉਂਕਿ ਮਾਨ ਸਾਹਿਬ ਨੇ ਕਿਹਾ ਸੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਸੋ ਹਰ ਖੇਤ ਨੂੰ ਪਾਣੀ ਪਹੁੰਚਾਉਣ ਦਾ ਸਾਡਾ ਟੀਚਾ ਹੈ। ਅਸੀਂ ਉਸ ਗੱਲ ਵੱਲ ਵਧ ਰਹੇ ਹਾਂ। ਜਿਹੜਾ ਪਾਣੀ ਡੈਮਾਂ ਦਾ ਪਹਿਲਾਂ 68% ਵਰਤਿਆ ਜਾਂਦਾ ਸੀ, 32% ਪਾਣੀ ਵਰਤਿਆ ਹੀ ਨਹੀਂ ਜਾਂਦਾ ਸੀ, ਸੋ ਉਹ ਅਸੀਂ 84% ਤੱਕ ਲੈ ਗਏ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ 100% ਪਾਣੀ ਹੈ ਜਿਹੜਾ ਉਹ ਵਰਤੋਂ ਦੇ ਵਿੱਚ ਲਿਆਂਦਾ ਜਾਊਗਾ। ਇਸ ਦੇ ਨਾਲ ਨਹਿਰੀ ਪਾਣੀ ਲੱਗਣ ਦੇ ਨਾਲ ਇੱਕ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਵਧਦੀ ਹੈ, ਤੇ ਉਪਜ ਵੀ ਵੱਧ ਹੁੰਦੀ ਹੈ। ਤੇ ਜਿਹੜੀ ਗਰਾਊਂਡ ਵਾਟਰ, ਜਿਹੜਾ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ, ਗਰਾਊਂਡ ਵਾਟਰ ਅਸੀਂ ਦਿਨੋਂ ਦਿਨ ਕੱਢੀ ਜਾ ਰਹੇ ਹਾਂ ਤੇ ਪਾਣੀ ਨੀਚੋਂ ਖਤਮ ਹੁੰਦਾ ਜਾ ਰਿਹਾ ਹੈ। ਸੋ ਉਹਨੂੰ ਬਚਾਉਣ ਦੇ ਵਿੱਚ ਵੱਡੀ ਮਦਦ ਮਿਲੂਗੀ। ਤੇ ਅਸੀਂ 25-25, 30-30 ਹਾਰਸ ਪਾਵਰ ਦੀਆਂ ਮੋਟਰਾਂ ਜਿਹੜੀਆਂ ਉਹ ਪਾ ਰੱਖੀਆਂ ਨੇ, ਬਿਜਲੀ ਦੀ ਵੀ ਬਚਤ ਹੋਏਗੀ। ਸੋ ਇਸ ਦੇ ਨਾਲ ਪਾਣੀ ਦੀ ਸਾਂਭ ਸੰਭਾਲ, ਖੇਤਾਂ ਨੂੰ ਪਾਣੀ ਦੇਣਾ, ਇਹ ਸਾਡੇ ਮੁੱਖ ਜਿਹੜੇ ਹੈ ਉਦੇਸ਼ ਨੇ। ਤੇ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਪਿਛਲੀਆਂ ਸਰਕਾਰਾਂ ਨੇ ਇਸ ਗੱਲ ਵੱਲ ਕਦੇ ਕੋਈ ਧਿਆਨ ਨਹੀਂ ਦਿੱਤਾ। 38-38 ਸਾਲ ਤੋਂ ਸੂਏ ਟੁੱਟੇ ਆ, ਨਹਿਰਾਂ ਟੁੱਟੀਆਂ, ਖਾਲ ਟੁੱਟੇ ਆ, ਕਿਸੇ ਨੇ ਬਣਾਏ ਨਹੀਂ। ਸੋ ਅਸੀਂ 16,000 ਖਾਲ ਹੈ ਜਿਹੜੇ ਉਹ ਵੀ ਬਣਾ ਚੁੱਕੇ ਹਾਂ ਤੇ ਨਿਰੰਤਰ ਅਸੀਂ ਬਣਾਈ ਜਾ ਰਹੇ ਹਾਂ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਕਿਹਾ, ਟੀਚਾ ਇਹੀ ਹੈ ਕਿ ਸਾਰਾ ਪਾਣੀ ਸਹੀ ਵਰਤੋਂ ਦੇ ਵਿੱਚ ਆ ਜੇ। ਉਹ ਤਾਂ ਹੀ ਸੰਭਵ ਹੋ ਸਕਦਾ ਜੇ ਸੂਏ, ਨਾਲੇ, ਖਾਲਾਂ ਉਹ ਸਾਰੀਆਂ ਸਹੀ ਹੋਣਗੀਆਂ। ਪਿਛਲੇ ਦਿਨੀ ਅਸੀਂ 11,526 ਏਕੜ ਨੂੰ ਪਾਣੀ ਹੈ ਜਿਹੜਾ, ਉਹ ਜਿਹੜਾ ਪਿਛਲੇ 38 ਸਾਲਾਂ ਤੋਂ ਕਰਮਗੜ੍ਹ ਰਜਵਾਹਾ ਸੀ, ਉਹ ਟੁੱਟਿਆ ਹੋਇਆ ਸੀ, ਜਿਹਦੇ ਨਾਲ ਬੰਗਾ ਬਸ਼ਹਿਰਾ, ਨਵਾਂ ਗਾਉਂ, ਹੋਤੀਪੁਰ, ਮੰਡਵੀ, ਮਕਰੋੜ ਤੇ ਦੋ ਪਿੰਡ ਹੋਰ, ਇਹਨਾਂ ਦੇ 11,526 ਏਕੜ ਨੂੰ ਪਾਣੀ ਹੈ ਜਿਹੜਾ ਉਹ ਲੱਗਦਾ ਕੀਤਾ ਹੈ। ਤੇ ਇਸ ਤੋਂ ਬਿਨਾਂ ਸ਼ਤਰਿਆਣੇ ਹਲਕੇ 'ਚ ਅਸੀਂ 42 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲਾ ਇੱਕ ਰਜਵਾਹਾ ਸੀ ਜਿਹੜਾ ਇਹਨਾਂ ਸਾਰੇ ਏਰੀਏ ਨੂੰ ਪਾਣੀ ਦੀ ਜਿਹੜੀ ਸਪਲਾਈ ਉੱਥੋਂ ਹੁੰਦੀ ਸੀ, ਉਹਦਾ ਵੀ ਨੀਂਹ ਪੱਥਰ, ਨੀਂਹ ਪੱਥਰ ਨਹੀਂ, ਕੰਮ ਸ਼ੁਰੂ ਕਰਾਇਆ ਸੀ ਉੱਥੇ। ਸੋ ਇਹ ਜੰਗੀ ਪੱਧਰ ਤੇ ਕੰਮ ਨੇ ਜਿਹੜੇ ਇਹ ਸ਼ੁਰੂ ਕੀਤੇ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੰਮ ਹੈ ਜਿਹੜੇ ਅਸੀਂ ਸ਼ੁਰੂ ਕਰਾਂਗੇ।